ਡਿਲੀਟ ਕਰਨੀ ਪੈਣੀ ਤੈਨੂੰ ਉੱਥੇ ਤੇ, ਕਿਉਂਕਿ ਉਹ ਲੋਕ ਉੱਥੇ ਤੇ ਦੇਖੀ ਜਾਂਦੇ ਆ।
ਆ ਗਏ।
ਆ ਦੇਖ, ਅਸੀਂ ਦੇਖੀ ਜਾ ਰਹੇ ਆ ਲੋਕ। ਚੱਲਦਾ ਨਹੀਂ ਨਾ ਉਹ।
ਕੌਣ? ਕੋਈ ਵੀ ਨਹੀਂ ਦੇਖ ਰਿਹਾ।
ਕਿਉਂ ਡਿਲੀਟ ਕਰਤਾ? ਵੇਟਿੰਗ ਚ ਆ ਰਿਹਾ
ਚੱਲ।
ਗਲਤ ਵਾਲੀ ਲਾਈਵ ਚੱਲ ਰਹੀ ਹੈ ਤੇਰੀ। ਹੁਣ ਚੱਲ ਪਊਗੀ। ਆ ਦੇਖ, ਆਹ ਵਾਲੀ ਚ ਦੇਖੀ ਜਾ ਰਹੇ ਆ, 44 ਬੰਦੇ ਇਹ 'ਚ ਬੈਠੇ ਆ ਅਜੇ ਵੀ, ਜਿਹੜੀ ਇਹਦੇ ਪਿਛਲੀ ਲਾਈ ਹੋਈ ਸੀ ਨਾ। ਦੇਖੀ ਜਾ ਰਹੇ ਆ ਲੋਕ।
ਤੇ ਲੋ ਵੀ ਦੁਬਾਰਾ ਲਾਈਵ ਹੋਏ, ਥੋੜਾ ਜਿਹਾ ਪੰਗਾ ਪੈ ਗਿਆ ਤਾਂ। ਤੇ ਲਾਈਵ 'ਚ ਥੋੜਾ ਜਿਹਾ ਪੰਗਾ ਪੈ ਗਿਆ ਤਾਂ ਉੱਪਰ ਸਕਰੀਨ ਰੋਟੇਟ ਵਾਲਾ ਨਹੀਂ ਲੱਗਿਆ ਪਤਾ। ਤੇ ਹੁਣ ਦੁਬਾਰਾ ਲਾਇਆ। ਤੇ ਲੈ ਵੀ ਮੈਂ ਕਿਹਾ ਸਵੇਰੇ ਮਾਰਨਿੰਗ ਦਾ ਵਿਊ ਦਿਖਾ ਦਈਏ।
ਇਹ ਦੂਏ 'ਚ ਬੈਠੇ ਆ ਸਾਰੇ ਉਧਰ।
ਵੀਰੇ ਤੁਸੀਂ ਗਲਤ ਲਾਈਵ ਦੇਖ ਰਹੇ ਆ, ਮੈਂ ਉਹ ਪਿਛਲਾ ਕੱਟਣਾ, ਇੱਕ ਮਿੰਟ ਕੱਟਣਾ ਭੁੱਲ ਗਿਆ, ਇੱਕ ਮਿੰਟ ਬੈਕ ਕਰਦਾ, ਇੱਕ ਸੈਕਿੰਡ ਹੋਲਡ ਕਰਿਓ। ਹੋਲਡ ਹੋਲਡ ਬਾਈ, ਦੁਬਾਰਾ ਆਏ ਆ।
ਉਹ
ਆ ਜਾਓ ਬਾਈ, ਆ ਜਾਓ, ਆ ਜਾਓ, ਆ ਜਾਓ। ਹਾਂ ਬਈ, ਤਿਆਰੀ ਆ?
ਹਾਂ, ਤਿਆਰੀ ਹੈ।
ਹੋ ਗਿਆ ਤਿਆਰ?
ਕਿੱਥੇ ਤਿਆਰ ਹੋ ਗਏ?
ਹਾਂ।
ਤਾਂ ਮੈਂ ਓਦਾਂ ਕਿਹੜਾ ਮੈਂ ਤਾਂ ਫੇਰ ਆਉਂਗਾ।
ਅੱਛਾ, ਧੁੱਪ ਪੈਂਦੀ।
ਧੁੱਪ ਪੈਂਦੀ ਆ ਦੇਖੋ।
ਤੇ ਲੈ ਵੀ ਡੀਜੇ ਵਾਲੇ ਵੀ ਆ ਗਏ ਉੱਧਰ।
ਕੀ ਕਰਨਾ ਪਤਾ।
ਡੀਜੇ ਵਾਲੇ ਆਪਣੇ ਪਿੰਡ ਵਾਲੇ ਹੀ ਆ?
ਤਾਂ ਭੈਣੀ ਦੇ।
ਭੈਣੀ ਦੇ ਆ, ਠੀਕ ਹੈ, ਠੀਕ ਹੈ।
ਚੱਲ ਚੱਲ।
ਮੈਂ ਵੀ ਅੰਦਰ ਤੇ ਦਿਖਾ ਦਈਏ ਮਾੜਾ ਜਿਹਾ, ਝਲਕ ਮਾਰਾ ਦਈਏ।
ਉਹ ਭਾਈ ਹੋਰ ਦੂਰ ਚੱਲ ਜਾਣਾ ਵਾ ਭਾਂਡੇ ਲੈ ਕੇ।
ਲੈ ਬਈ, ਕੀ ਹਾਲ ਨੇ ਬਾਈ? ਠੀਕ ਨੇ, ਠੀਕ ਨੇ। ਮੈਂ ਕਿਹਾ ਸਵੇਰੇ ਇੱਕ ਮਾਰਨਿੰਗ ਵੀ ਦਿਖਾ ਦਈਏ, ਫਿਰ ਥੋੜਾ ਟਾਈਮ ਤੱਕ ਲਾਈਵ ਹੋਵਾਂਗੇ ਤਿਆਰ ਤਿਊਰ ਹੋ ਕੇ। ਤੇ ਫੁੱਲ ਤਿਆਰੀਆਂ ਚੱਲਦੀਆਂ ਵਿਆਹ ਦੀਆਂ। ਤੇ ਆ ਸਾਡੀ ਮੇਨ ਸਟੇਜ ਲੱਗਣੀ ਉਰੇ। ਮੇਨ ਸਟੇਜ ਹੈ ਨਾ ਬਾਈ ਉਰੇ? ਤਿਆਰੀ ਹੋ ਰਹੀ ਹੈ ਹਲੇ ਇਹਦੀ। ਲੈ ਵੀ ਹੁਣ ਤਾਂ ਧੁੱਪ 'ਚ ਖੜਨ ਦਾ ਆਨੰਦ ਆ ਰਿਹਾ ਠੰਡ ਕਰਕੇ ਬਾਈ ਰਾਤ। ਤੇ ਬਾਈ ਦਿਨ 'ਚ ਵੀ ਦੱਸਿਓ, ਲਾਈਵ ਚਲਾਈਏ ਦਿਨ ਵਿੱਚ। ਉਹਦਾ ਬਾਅਦ 'ਚ ਖਾਵਾਂਗੇ। ਇੱਧਰਲੀ ਸਾਈਡ ਵੀਰੇ ਆਪਣੀਆਂ ਸਟਾਲਾਂ ਹੈ।
ਉਹ ਟੇਬਲ ਲੱਗ ਰਿਹਾ ਹੁਣ।
ਹੁਣ ਟੇਬਲ ਲੱਗਦੇ ਗੋਲ।
ਮੈਂ ਕਿਹਾ ਇੱਕ ਸਵੇਰੇ ਸਵੇਰੇ ਝਲਕ ਦਿਖਾ ਦਈਏ। ਦੂਏ ਲੋਟ ਤਾਂ ਫਿਰ ਵੀਰੇ ਵੀਡੀਓ ਐਡੀਟਿੰਗ ਕਰਕੇ ਥੋੜ੍ਹਾ ਟਾਈਮ ਲੱਗਦਾ, ਲਾਈਵ 'ਚ ਫਿਰ ਐ ਸਿੱਧਾ ਲਾਈਵ ਦਿਖ ਜਾਂਦਾ ਐਨ। ਲਾਈਵ ਕੁਆਲਿਟੀ ਵਧੀਆ ਨਹੀਂ ਹੈ? ਦੇਖੀ।
ਵਧੀਆ ਹੈ, ਵਧੀਆ ਹੈ। ਉਹ ਤਾਂ ਉਹਨਾਂ ਦਾ ਨੈਟ ਨਹੀਂ ਚੱਲਦਾ ਹੁਣ।
ਲੈ ਬਈ, ਇੱਕ ਬੰਦਾ ਕਹਿੰਦਾ ਕੁਆਲਿਟੀ ਵਧੀਆ ਨਹੀਂ, ਮੈਂ ਤਾਂ ਕੁਆਲਿਟੀ ਸਹੀ ਚੱਲਦੀ ਹੈ।
ਲੈ ਬਈ।
ਇੱਕ ਬੰਦਾ ਕਹਿੰਦਾ ਕੁਆਲਿਟੀ ਵਧੀਆ ਨਹੀਂ, ਮੈਂ ਤਾਂ ਕੁਆਲਿਟੀ ਸਹੀ ਚੱਲਦੀ। ਤੇ ਬਾਹਰ ਤੇ ਡੈਕੋਰੇਸ਼ਨ ਦਿਖਾਈ ਤੁਹਾਨੂੰ, ਸੋਹਣੀ ਕਰੀ ਵੀ। ਹਲਦਾ ਟੈਂਟ ਖੋਲਿਆ ਪਰ ਸਮਾਨ ਅੰਦਰ ਐਂਟਰ ਹੋ ਰਿਹਾ।
ਆ ਵੀ ਦਿਖਾ ਬਾਈ, ਆ ਦੇਖ।
ਠੀਕ ਹੈ ਬਾਈ, ਚੱਲ ਜਾਓ ਤਿਆਰ ਹੋਣਾ ਹੁਣ, ਚੱਲ ਜਾਓ ਤਿਆਰ ਹੋਣਾ।
ਚੱਲਿਆ ਬਸ, ਟੈਂਪੂ ਲੰਘ ਜੂ।
ਅੱਛਾ।
ਟੈਂਪੂ ਦੀ ਵੇਟ ਹੈ, ਟੈਂਪੂ ਲੰਘ ਕੇ ਜਾਵਾਂਗੇ।
ਠੀਕ ਠੀਕ।
ਸਟੇਜ ਆ ਗਿਆ ਡਾਂਸਿੰਗ।
ਠੀਕ, ਹਲੇ ਲੱਗੂਗਾ ਹੌਲੀ ਹੌਲੀ ਹਲੇ ਤਾਂ।
ਤੇ ਜਾ ਕੇ ਡਾਂਸਿੰਗ।
ਹਾਂ।
ਡਾਂਸਿੰਗ ਆ ਗਿਆ ਸਟੇਜ।
ਡਾਂਸਿੰਗ ਤੇ ਜਾ ਗਿਆ। ਉਹ ਦੇਖੀ ਗੱਡੀ ਆ ਗਈ।
ਗੱਡੀ ਆ ਗਈ, ਸਾਈਡ ਕਰ ਦੇ ਰਾਜੂ।
हेलो, हाँ जी, मंगाऊँ?
ਲੈ ਬਈ, ਲੈ ਬਈ, ਲੈ ਬਈ।
बताया तो था तुझे सबने।
ਰਾਜੂ ਦੀ ਰਾਜੂ ਰਾਜੂ। ਤੇ ਲੈ ਬਈ, ਦਿਨ ਚ ਵੀ ਲਾਈਵ ਲਾਵਾਂਗੇ।
मैंने तो पहले ही बताया था तुझे।
ਤੇ ਇੰਨੇ
लड़ नहीं ले मैंने कहा था ना परसों
ਇੱਧਰ ਭਾਂਡੇ ਭੁੰਡੇ ਹਲੇ ਸੈੱਟ ਹੁੰਦੇ, ਸਮਾਨ ਬਣਦਾ ਹਾਲ ਤਾਂ ਵੀਰੇ। ਕਿੰਨੇ ਕਿ 9 ਕੁ ਵਜੇ ਆਹ ਟੈਂਟ ਆਪਣਾ ਸਾਰੇ।
हाँ, पेपर है मेरा, रिबूट शुरू हो रखा ना।
ਜੁੜੋ ਵੀਰੇ, ਜੁੜੋ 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 ਜੁੜੋ। ਤੇ ਆਹ ਆਪਣੇ ਖੇਤ, ਆਹ ਟੈਂਟ ਦਿਖਦਾ ਆਪਣਾ ਦੂਰ ਤੇ।
तो मैंने लगाए थे तेरे भी उसमें, तूने कहा था ना इसमें लगा दी मेरे भी।
ਤੇ ਇੱਧਰ ਖੇਤ ਦੀ ਸਾਹਮਣੇ ਆਪਣਾ ਘਰ ਹੈ,
और जाते हैं 250 250 रुपये ना फिर स्टेज पे करके।
ਉਹ ਦਿਖਦਾ ਹੋਣਾ, ਉਹ ਦੇਖੋ। ਅੱਜ ਮੌਸਮ ਵੀ ਸੋਹਣਾ ਵੀ, ਬਹੁਤ ਸੋਹਣਾ ਮੌਸਮ। ਘਰ ਫਿਰ ਘਰ ਬਾਈ ਇਹਨੇ ਤਿਆਰ ਹੋਣ ਲੱਗੇ ਹੋਏ ਸਾਰੇ ਹੌਲੀ ਹੌਲੀ, ਫੇਰ ਘਰ ਜਾ ਕੇ ਦਿਖਾਵਾਂਗੇ। ਮੈਂ ਕਿਹਾ ਚੱਲ ਇਹਨੇ ਟੈਂਟ ਕੋਲ ਆ ਕੇ ਲਾਈਵ ਲਾ ਲਈਏ ਮਾੜਾ ਜਿਹਾ, 10 ਕੁ ਮਿੰਟ ਦਿਖਾ ਦਈਏ ਤੁਹਾਨੂੰ।
ਪੁੱਛੋ ਬਾਈ ਕੋਈ, ਜੇ ਕੋਈ ਸਵਾਲ ਪੁੱਛਣਾ ਚਾਹੁੰਦਾ ਦੱਸ ਦਈਏ। 4 ਕੁ ਮਿੰਟ ਹੈਗੇ ਹਲੇ। ਜਿਤਵਾਲ ਮੋਗੇ ਤੋਂ।
ਇਹ ਮੋਟਰ ਵੀ ਦਿਖਾ ਦਈਏ ਫਿਰ ਇਹਨਾਂ ਨੂੰ।
ਟੈਂਟ ਦੇ ਅੰਦਰ ਜਾਵਾਂਗੇ, ਖੜ੍ਹ ਜਾਓ, ਐਂਡ ਹੀ ਦਿਖਾਵਾਂਗੇ। ਇਹਨੇ ਦੱਸ ਦਿਓ ਕੋਈ ਰਿਪਲਾਈ। ਫੋਨ ਮੰਮੀ ਦਾ ਫੋਨ ਹੁੰਦਾ ਤੇਰੀ ਦਾ।
ਮੇਰੀ ਵਾਲੀ ਦਾ।
ਮਾਈ ਕੁਐਸਚਨ is, ਕੀ ਹਾਲ ਨੇ ਵੀਰ ਫਰੋਮ ਸੰਗਰੂਰ, ਬਰੈਂਪਟਨ ਕੈਨੇਡਾ ਤੋਂ ਲਾਈਵ ਚੱਲਦਾ ਏ ਬਾਈ, ਗੁੱਡ। ਤੇ ਆਹ ਆਪਣੀ ਬਾਈ ਮੋਟਰ ਆ ਗਈ। ਉਰੇ ਵੀ ਅੱਜ ਰੌਣਕਾਂ ਲੱਗਣਗੀਆਂ ਦਿਨ ਵਿੱਚ। ਤੇ ਉਰੇ ਤੇ ਦਿਖਾਉਂਦਾ ਤੁਹਾਨੂੰ ਵਿਆਹ ਵਾਲਾ ਘਰ ਬਈ, ਉਹ ਤੇ ਐਂ ਦਿਖਦਾ।
ਅਸੀਂ ਰਾਤ ਕਿੱਥੇ ਸਾਂ?
ਅਸੀਂ ਰਾਤ ਵੀਰੇ ਬੜੀ ਮਾਂ ਦੇ ਘਰ। ਤਿਆਰ ਵੀ ਹੋਣਾ ਜੀ ਹਲੇ ਲਾਈਵ ਹੈਗਾ ਜੀ, 10 ਕੁ ਮਿੰਟ ਚਲਾ ਦਈਏ, ਫਿਰ ਤਿਆਰ ਸ਼ਿਆਰ ਹੋ ਗਏ, ਫਿਰ ਲਾਈਵ ਆਵਾਂਗੇ। ਇਹਨੇ ਮੈਂ ਕਿਹਾ ਮਾੜੀ ਝਲਕ ਆ ਦਈਏ।
ਹੂੰ।
ਬਲੌਗ ਵੀਰੇ ਬਣਦਾ, ਆਹ ਫੋਨ 'ਚ ਬਣਦਾ ਸਾਡਾ, ਦਿਖਾਈ ਫੋਨ ਦੂਆ।
ਕੀ ਕਰਨਾ ਹੈ?
ਇਹ 'ਚ ਬਲੌਗ ਬਣਦਾ, ਐਡੀਟਿੰਗ ਹੋਣੀ ਆ। ਕਿੱਥੇ ਪਈਆਂ ਵੀਡੀਓ? ਆਹ ਪਈਆਂ, ਐਡੀਟਿੰਗ ਕਰਨੀ ਹਲੇ, ਉਹ ਇਕੱਠੀ ਪਾਵਾਂਗੇ ਅੱਜ ਦਿਨ ਵਿੱਚ। ਤੇ ਰਾਤ ਤੁਸੀਂ ਦੇਖੀ ਹੋਣੀ ਹਲਦੀ ਦੀ ਵੀਡੀਓ ਲਾਈਵ, ਆਪਣੀ ਜਾਗੋ ਦੀ ਵੀਡੀਓ, ਜਾਗੋ ਦੀ ਵੀਡੀਓ, ਜਾਗੋ ਦੀ ਵੀਡੀਓ। ਆਹ ਆਪਣੀ ਜਾਗੋ ਦੀ ਵੀਡੀਓ ਬਈ। ਰਾਤ ਜਾਗੋ ਦੀ ਵੀਡੀਓ ਨੂੰ ਬੜਾ ਸਪੋਰਟ ਕਰਿਆ ਬਈ ਤੁਸੀਂ। ਤੇ ਬਾਈ ਲਾਈਕ ਕਰਕੇ ਦੱਸਿਓ, ਦਿਨ ਵਿੱਚ ਲਾਈਕ ਨਾ, ਦਿਨ ਵਿੱਚ ਲਾਈਵ ਲਾਈਏ, ਲਾਈਕ ਕਰਕੇ ਦੱਸਿਓ ਬਾਈ ਇੱਕ ਵਾਰ। ਦਿਨ ਵਿੱਚ ਫਿਰ ਲਾਈਵ ਲਾਵਾਂਗੇ ਆਪਾਂ। ਦੱਸਿਓ ਵੀਰੇ, ਦੱਸਿਓ, ਫਿਰ ਜਾਂਦੀ ਵਾਰ ਤੁਹਾਨੂੰ ਟੈਂਟ 'ਚ ਦਿਖਾ ਦਾਂਗੇ। ਇੱਕ ਵਾਰ ਲਾਈਕ ਦਾ ਬਟਨ ਦੱਬ ਦਿਓ।
ਥੋੜਾ ਇੱਕ ਲਾਈਵ।
ਲੈ ਵੀ ਫੜੀ ਮਾੜਾ ਜਿਹਾ, ਆ ਜਾ। ਅਸੀਂ ਵੀ ਹਲੇ ਟੋਪੀ 'ਚ ਆਏ ਹੋਏ ਆ ਕਿਉਂਕਿ ਰਾਤ ਸਾਨੂੰ ਇੱਧਰ ਹੈ ਤੇ ਰਾਤ ਸਾਨੂੰ ਹਨੇਰਾ ਹੋ ਗਿਆ ਸੀਗਾ ਥੋੜਾ ਜਿਹਾ, 11, 11:30, 12 ਹੀ ਵੱਜ ਗਏ ਤੇ ਸਾਰੀ ਸੈਟਿੰਗ ਵਗੈਰਾ ਕਰਕੇ 12:30 ਹੀ ਹੋ ਗਏ ਸੀਗੇ।
ਪੈਂਦੇ ਪੈਂਦੇ 12:30 ਹੀ ਹੋ ਗਏ ਤੇ ਸਾਰਿਆਂ ਨੂੰ ਸੁਲਾ ਕੇ ਆਏ ਤੇ ਫਿਰ।
ਹਾਂ, ਸਾਰੇ ਸਲਾ ਕੇ ਮੈਂ ਰਾਤ ਦੀ ਜ਼ਿੰਮੇਵਾਰੀ ਸਾਡੀ ਦੀ ਤੇ ਸਵੇਰ ਦੀ ਹੈ ਨਾ ਦੀ ਚਾਚਾ ਦੀ। ਰਾਤ ਨੂੰ ਸਾਰੇ ਪਾ ਕੇ ਸੋ ਗਏ ਅਸੀਂ। ਲੈ ਵੀ ਉੱਧਰ ਚਾਚਾ ਵੀ ਆ ਗਿਆ। ਉਹ ਦੇਖੋ ਚਾਚਾ ਆਉਂਦਾ।
ਲਾਈਕ ਦਾ ਬਟਨ ਜ਼ਰੂਰ ਦੱਬ ਦਿਓ ਜੀ।
ਚੱਕ ਦੇ ਹੱਟੇ। ਲੈ ਇੱਧਰ ਦੂਆ ਟਰੈਕਟਰ ਆ ਗਿਆ। ਲੈ ਬਈ ਖਿਲਾੜੀ ਪਾ ਕੇ ਖਿਲਾੜੀ ਉਹ ਪਿੱਛੇ ਲੈ ਲਓ। ਲੈ ਇੱਕ ਵਾਰ ਅੰਦਰ ਦਿਖਾ ਕੇ।
ਕਿਆ ਬਾਤ ਹੈ ਜੀ, 200 ਲਾਈਕ ਪੂਰੇ ਹੋਣੇ ਵਾਲੇ ਹੈ ਜੀ, ਲਾਈਕ ਬਟਨ ਦੱਬ ਦਿਓ ਜੀ।
ਲੈ ਇੱਕ ਵਾਰ ਟੈਂਟ ਦਿਖਾ ਦੇ, ਫਿਰ ਚੱਲੀਏ ਘਰ ਨੂੰ, ਤਿਆਰ ਹੋ ਕੇ ਫੇਰ ਆ ਕੇ ਲਾਈਵ ਲਾਵਾਂਗੇ।
ਲਾਈਵ ਹੋਲ ਟਾਈਮ ਜੀ, ਬਸ ਤਿਆਰ ਹੋ ਕੇ ਫਿਰ ਤੇ ਦੁਬਾਰਾ ਲਾਈਵ ਲਾਉਂਗੇ, ਜਦ ਤੱਕ ਤੁਸੀਂ ਲਾਈਕ ਕਰੋ ਜੀ ਵੀਡੀਓ ਨੂੰ।
ਕੋਈ ਟੈਂਟ ਦਿਖਾ ਦੇ ਘੁਮਾ ਕੇ। ਵਧੀਆ।
ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਉੱਥੇ, ਆਪਣਾ ਮੇਨ ਜਿੱਥੇ ਨੈਸ਼ਨਲ ਉਰੇ ਵੀ ਸਟਾਲ ਨੇ। ਬਾਜੀ 40 ਲਾਈਕ ਹੋਰ ਕਰ ਦਿਓ, 200 ਲਾਈਕ ਪੂਰੇ ਹੋ ਜਾਣੇ ਆਪਣੇ। ਸਾਰੀ ਡੈਕੋਰੇਸ਼ਨ ਹੋਈ ਹੈ, ਕਿਆ ਬਾਤ ਹੈ ਜੀ। 30 ਲਾਈਕ ਹੋਰ ਬਸ।
ਚਲੋ ਬਈ ਹੁਣ ਕਰਦੇ ਵੀਡੀਓ ਬੰਦ ਤੇ ਆਪਾਂ ਵੀ ਜਾ ਕੇ ਹੋਈਏ ਤਿਆਰ ਤੇ ਕੰਮ ਕੁਮ ਕਰਾਈਏ। ਮੈਂ ਕਿਹਾ ਸਵੇਰੇ 10 ਕੁ ਮਿੰਟ ਵਿਹਲੇ ਤੇ ਲਾਈਵ ਲਾ ਦਈਏ ਤੇ ਉਹ ਸਾਹਮਣੇ ਸਟੇਜ ਲੱਗਣੀ ਆਪਣੀ ਮੇਨ ਸਟੇਜ ਵੀ ਪਰ ਜੈਸਮੀਨ ਦੀਦੀ ਨੇ ਬਹਿਣਾ ਉੱਥੇ। ਕਰਦੇ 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 ਤੇ ਲੋ ਬਾਈ, ਤੇ ਕਰਦੇ ਹੁਣ ਵੀਡੀਓ ਬੰਦ। ਹੁਣ ਅਗਲੇ ਲਾਈਵ ਦੀ ਵੇਟ ਕਰਿਓ ਬਾਈ। Okay, bye bye.